ਆਪ ਸਰਕਾਰ ਵੱਲੋਂ ਬਨਜੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ ਉਸੇ ਲੈਡੀ ਦੇ ਤਹਿਤ ਮੈਡਮ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਦੀ ਰਹਿਨਮਾਈ ਹੇਠ ਜਿਹੜਾ ਸੀਗਾ ਥਾਣਾ ਕਨਾਲ ਕਲੋਨੀ ਵੱਲੋਂ ਇੱਕ ਜਿਹੜੀ ਸੀ ਪਾਰਟੀ ਗਸ਼ਤ ਕਰਦੀ ਹੋਈ ਕੱਲ ਜਾ ਰਹੀ ਸੀ ਜਿਹੜੀ ਪਾਰਟੀ ਜਦੋਂ ਰੇਲਵੇ ਕੁਆਟਰਾਂ ਦੇ ਵਿੱਚ ਗੋਪਾਲ ਨਗਰ ਦੇ ਕੋਲ ਪੁੱਜੀ ਤਾਂ ਉਹਨਾਂ ਨੂੰ ਉੱਥੇ ਦੋ ਲੜਕੇ ਜਿਹੜੇ ਸੀਗੇ ਮਿਲੇ ਜਿਨ੍ਹਾਂ ਦਾ ਇੱਕ ਦਾ ਨਾਮ ਜਿਹੜਾ ਸੀਗਾ ਅਮਿਤ ਮਿੱਤਲ ਉਰਫ ਐਪੀ ਜੋ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਦੂਸਰੇ ਲੜਕੇ ਦਾ ਨਾਮ ਸੀਗਾ ਜਿਹੜਾ ਅਛਿੰਦਰ ਪਾਲ ਸਿੰਘ ਜੋ ਸੰਜੂ ਜੋ ਕ੍ਰਿਸ਼ਨਾ ਕਲੋਨੀ ਬਟਿੰਡਾ ਦਾ ਹੀ ਰਹਿਣ ਵਾਲਾ ਹੈ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ 300 ਜਿਹੜਾ ਸੀਗਾ ਪੱਤਾ ਟਰਾਮਾਡੋਲ ਗੋਲੀਆਂ ਦਾ ਮਿਲਿਆ ਟੋਟਲ ਜਿਹੜੀਆਂ ਅਸੀਂ ਆ 3000 ਗੋਲੀਆਂ ਔਰ ਜਿਹੜਾ ਸੀ 2700 ਪੱਤਾ ਈਚ ਪੱਤਾ ਜਿਹੜਾ ਹੈਗਾ 15 ਕੈਪਸੂਲ ਪ੍ਰੈਗਾਵਲਨ ਜਿਹੜਾ ਸਿਗਨੇਚਰ ਨੇਗੇ ਉਹ 40500 ਗੈਤਸੂਲ ਬ੍ਰੰਦ ਹੋਏ ਐ ਇਹ ਬ੍ਰੰਦ ਕਰਕੇ ਜਿਹੜਾ ਸੀਗਾ ਉਹਨਾਂ ਦਾ ਐਸਆਈ ਰਗਵੀਰ ਸਿੰਘ ਨੇ ਰੋਕਾ ਲਿਖ ਕੇ ਥਾਣੇ ਮੁਕੱਦਮਾ ਦਰਜ ਕਰਾਇਆ ਤੇ ਬਾਅਦ ਪੁੱਛ ਕੇ ਜਿਹੜਾ ਸੀ ਨਾ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ 70 ਡੇਟਡ 11/4/25 ਅੰਡਰ ਸੈਕਸ਼ਨ ਜਿਹੜੀ ਸੀ 22 ਇੰਡੀਆ ਪੀਐਸ ਸੈਕਟਰ ਐਂਡ 223 ਬੀਐਨਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਪਹਿਲਾਂ ਵੀ ਸਰ ਮਾਮਲਾ ਕਰਦੇ ਆ ਹਾਂ ਇਹਨਾਂ ਦੇ ਜਿਹੜੀ ਮਡਲੀ ਜਿਹੜੀ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਹੈ ਉਹਦੇ ਵਿੱਚ ਜਿਹੜਾ ਹੈਗਾ ਅਮਿਤ ਮਿੱਤਲ ਹੈਗਾ ਉਹਦੇ ਤੇ ਇੱਕ ਮੁਕਦਮਾ ਦਰਜ ਹੈ 15000 ਟਰਾਮਾਡੋਲ ਗੋਲੀ ਦਾ ਥਾਣਾ ਦਿਆਲਪੁਰੇ ਦਾ ਹੈਗਾ ਜਿਹੜਾ ਛਿੰਦਰਪਾਲ ਹੈਗਾ ਉਹਦੇ ਖਿਲਾਫ ਦੋ ਮੁਕਦਮੇ ਦਰਜ ਹੈਗੇ ਇੱਕ 300 ਸ਼ਿਸ਼ੀ ਹੈ ਥਾਣਾ ਜੀਆਰਪੀ ਦੀ ਹੈ ਤੇ 3700 ਟ੍ਰਾਮਾਡੋਲ ਗੋਲੀਆਂ ਲਗੀਆਂ ਜਿਹੜੀ ਥਾਣਾ ਨਈਆਂ ਬਲੇ ਦਾ ਮਕਦਮਾ ਦਰਜ ਜਗਾ ਇਹ ਕੰਮ ਕੀ ਕਰਦੇ ਇਹ ਇਹ ਇਹੀ ਜਿਹੜਾ ਹੈਗਾ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਲੈ ਕੇ ਵੇਚਣ ਦਾ ਧੰਦੇ ਹੀ ਕਰਦੇ ਆ ਜਿਹੜਾ ਛਿੰਦਰਪਾਲ ਸਿੰਘ ਹੈਗਾ ਇਹ ਨੂੰ 10 ਸਾਲ ਦੀ ਸਜ਼ਾ ਵੀ ਹੋਈ ਹੋਈ ਹੈ ਮਕਦਮੇ ਦੇ ਵਿੱਚ ਜਿਹੜਾ ਹੁਣ ਇਹ ਬੇਲ ਤੇ ਆਇਆ ਹੋਇਆ ਸੀਗਾ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਵੇਚ ਰਿਹਾ ਹੈ ਉਹਨਾਂ ਨੂੰ ਕੀ ਮੈਸੇਜ ਹੈ ਨਾ ਥਾਕੇ ਸਾਡੀ ਬਠਿੰਡਾ ਪੁਲਿਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਵੀ ਇਹੀ ਨਸ਼ਾ ਵੇਚਣ ਵਾਲਿਆਂ ਨੂੰ ਇਹੀ ਮੈਸੇਜ ਹੈਗਾ ਵੀ ਜਿਹੜਾ ਸਾਡੀ ਜਿਹੜੀ ਸਟੇਟ ਗਵਰਨਮੈਂਟ ਦੀ ਜਿਹੜੀ ਹੈ ਜੁੁੱਧ ਨਸ਼ਿਆਂ ਦੇ ਵਿਰੁੱਧ ਬੜੀ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਸਪਲਾਈ ਕਰੂਗਾ ਅਸੀਂ ਉਸ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਸਰਮਤੀ ਮਾਤਰਾ ਤੇ ਪਹਿਲਾਂ ਵੀ ਇਹਦੇ ਕੋਲ ਫੜਿਆ ਗਿਆ ਉਹ ਨਹੀਂ ਫੜਿਆ ਗਿਆ ਲੱਗਦਾ ਵੀ ਇਹਨੇ ਜਿਹੜੀ ਕੋਈ ਪ੍ਰਾਪਰਟੀ ਵਗੈਰਾ ਜਾਂ ਕੋਈ ਦੋਸਤਾਰੋਬਾਰ ਉਹਦੇ ਤੇ ਵੀ ਇਨਵੋਲਵਮੈਂਟ ਅੱਜ ਅਸੀਂ ਇਹਨਾਂ ਦੋਨਾਂ ਨੂੰ ਜੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ ਜਿੱਥੋਂ ਇਹਨਾਂ ਦਾ ਅੱਜ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੇ ਵਿੱਚ ਜਿਹੜੀ ਹੈਗੀ ਸਾਰੇ ਇਹਨਾਂ ਪਹਿਲੂਆਂ ਦੇ ਅਸੀਂ ਜਾਂਚ ਕਰਾਂਗੇ